ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰਮਨ ਵੀਰ ਦੇ ਕੋਲ ਆਏ ਆ। ਬ੍ਰਹਮਪੁਰਾ ਪਿੰਡ ਬਿਲਕੁਲ ਨਜ਼ਦੀਕ ਆ, ਚੋਹਲਾ ਸਾਹਿਬ ਪਿੰਡ ਦੀ ਥੋੜੀ ਦੂਰੀ ਆ, ਠੀਕ ਆ ਜੀ। ਤੇ ਬਹੁਤ ਸਾਰੀਆਂ ਪਹਿਲਾਂ ਵੀ ਵੀਡੀਓ ਪਾਈਆਂ ਨੇ ਆਪਾਂ ਵੀਰ ਹਰਮਨ ਦੇ ਇਸ ਫਾਰਮ ਤੋਂ। ਅੱਜ ਜਿਹੜੇ ਨਗ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ ਚਾਰ ਪਸ਼ੂ ਦਿਖਾਉਣੇ ਆ। ਚਾਰ ਵੱਡੀਆਂ ਮੱਝਾਂ ਝੋਟੀਆਂ ਅੱਜ ਵੀਰ ਫਿਰ ਲੈ ਕੇ ਇੱਕ ਵਾਰੀ ਹਾਜ਼ਰ ਹੋਇਆ ਤੇ ਚਾਰੇ ਮੱਝਾਂ ਦੋਸਤੋ ਸੂਈਆਂ ਸਵਾਈਆਂ ਨੇ। ਬਾਕੀ ਪੂਰੀ ਡਿਟੇਲ ਆਪਾਂ ਵੀਰ ਹਰਮਨ ਤੋਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਹੈ ਸਾਰੀ, ਸਰਹਾਲੀ ਤੋਂ ਤਕਰੀਬਨ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਤੇ ਰਾਣੀ ਵਲਾਹ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਸੋ ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈ ਲੈਂਦੇ ਹਾਂ ਪੂਰੀ ਡਿਟੇਲ ਵੀਰ ਹਰਮਨ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਵੀਰ ਜੀ। ਹੋਰ ਵੀਰ ਜੀ ਵਧਾਈਆਂ ਹੋਣ ਨਵੇਂ ਨਵੇਂ ਸਾਲ ਦੀਆਂ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਬਾਹਰ ਬੈਠਿਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੱਖ ਲੱਖ ਵਧਾਈ ਹੋਵੇ ਵੀਰ ਜੀ।
ਵੀਰ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਹਨਾ, ਲੱਖ ਲੱਖ ਵਧਾਈਆਂ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਵੀ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਅੱਛਾ ਵੀਰ ਹਰਮਨ, ਅੱਜ ਆਪਣੇ ਕੋਲ ਮੱਝਾਂ ਵੈਸੇ ਚਾਰ ਦਿਖਾਉਣੀਆਂ ਆਪਾਂ, ਸੂਈਆਂ ਸਵਾਈਆਂ ਨੇ ਸਾਰੀਆਂ।
ਹਾਂਜੀ, ਸਾਰੀਆਂ ਸੂਈਆਂ ਸੋਈਆਂ ਜੀ।
ਠੀਕ ਹੈ ਜੀ। ਤੇ ਤਕਰੀਬਨ ਮੈਨੂੰ ਲੱਗਦਾ ਵੀ ਮੱਝਾਂ ਵੀ ਤਕਰੀਬਨ ਹਰ ਵਾਰ ਦੀ ਤਰ੍ਹਾਂ ਵੱਡੀਆਂ ਹੀ ਆ ਤਕਰੀਬਨ।
ਵੱਡੀਆਂ ਮੱਝਾਂ ਸੰਧੂ ਸਾਹਿਬ, ਐ ਮੱਝ ਦਾ ਇਹਦਾ ਰਿਕਾਰਡ ਵੀ ਹੋਇਆ ਤੇ ਅੱਜ ਇਹਦੇ ਸਰਟੀਫਿਕੇਟ ਵੀ ਆ ਜਾਣਗੇ ਮੱਝ ਦੇ।
ਅੱਛਾ ਜੀ,
ਇਹਨੇ ਛੱਬੀ ਲੀਟਰ ਦੁੱਧ ਮੱਝ ਨੇ ਚਵਾਇਆ।
ਉਧਰ ਦੀਆਂ ਚਵਾਈਆਂ ਨੇ ਬਾਹਰ।
ਉਧਰ ਉਧਰ ਦੀਆਂ ਚਵਾਈਆਂ, ਉਧਰ ਦਾ ਸਰਟੀਫਿਕੇਟ ਦੋਵੇਂ ਨਾਲ ਆ ਜਾਣਗੇ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਨਵਾਬ ਦੀ ਕੱਟੀ ਹੈ ਜੀ ਮਗਰ ਹੁਣ, ਤੇ ਤੀਜਾ ਸੂਆ ਸੂਈ ਹੈ ਜੀ, ਤੇ ਸਤਾਰਾਂ ਅਠਾਰਾਂ ਕਿਲੋ ਤੇ ਹੁਣ ਚੱਲਣ ਡਈ।
ਠੀਕ ਹੈ ਜੀ,
ਅੱਜ ਮੱਝ ਨੇ ਰਾਤ ਮੈਲਾ ਮਾਰਿਆ ਜੀ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਇੱਧਰ ਤੁਹਾਨੂੰ ਇੱਕ ਵਾਰੀ ਲੈ ਚੱਲਦੇ ਆਪਾਂ, ਮੱਝਾਂ ਦਿਖਾ ਦਿੰਦੇ ਆ। ਠੀਕ ਹੈ ਜੀ। ਦੋ ਮੱਝਾਂ ਤਾਂ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ ਤੇ ਦੋ ਮੱਝਾਂ ਅੰਦਰ ਬਿਲਕੁਲ ਫਾਰਮ ਦੇ ਵਿੱਚ ਨੇ, ਸ਼ੈੱਡ ਦੇ ਵਿੱਚ ਨੇ। ਉਹ ਵੀ ਆਪਾਂ ਤੁਹਾਨੂੰ ਬਾਅਦ ਚ ਤੀਜੇ ਚੌਥੇ ਨੰਬਰ ਤੇ ਮੱਝਾਂ ਦਿਖਾ ਦਿਆਂਗੇ। ਚਾਰ ਨਗ ਨੇ ਅੱਜ ਟੋਟਲ। ਠੀਕ ਹੈ ਜੀ।
ਇੱਕ ਸੰਧੂ ਸਾਹਿਬ ਆਪਣੀ ਮੱਝ ਹੁਣੇ ਸੂ ਕੇ ਹਟੀ ਆ, ਉਹਦਾ ਨਾ ਪਿਛਲੇ ਸਾਲ ਜਿਹੜਾ ਆਪਣਾ ਦੁੱਧ ਚੋਇਆ ਤੇਈ ਕਿਲੋ ਦਾ ਰਿਕਾਰਡ ਆ ਦੁੱਧ ਦਾ, ਉਹ ਮੱਝ ਬਾਹਰ ਕੱਢ ਕੇ ਆਪਾਂ ਵਿਖਾ ਦਾਂਗੇ।
ਓਕੇ, ਹਾਂਜੀ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ, ਠੀਕ ਹੈ ਜੀ।
ਪੰਜ ਪੰਜ ਆਪਣੇ ਚਾਰ ਸੂਈਆਂ, ਪੰਜਵੀਂ ਅੱਜ ਤਾਜ਼ੀ ਸੂਈ ਹੈ। ਹਾਂਜੀ ਹਾਂਜੀ
ਲਓ ਦੋਸਤੋ, ਇਹ ਜਿਹੜੀ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੀ ਵੀਰ ਹਰਮਨਾਂ ਦਾ ਵੀ ਇਹਦਾ ਮਿਲਕ ਰਿਕਾਰਡ ਪੂਰਾ ਕਿਸੇ ਭਰਾ ਨੂੰ ਦੇਵਾਂਗੇ, ਸਰਟੀਫਿਕੇਟ ਉਹ ਵੀ ਆ ਜਾਣੇ ਅੱਜ। ਤੇ ਜਿਹੜੀ ਹਰਿਆਣੇ ਜੀਂਦ ਵਾਲੇ ਪਾਸੇ ਦੀ ਗੱਲ ਕਰਦੇ ਤੇ ਉਧਰ ਇਹਨੇ ਜਿਹੜੇ ਦੋਸਤੋ ਇਨਾਮ ਜਿੱਤੇ ਨੇ, ਉਧਰ ਦੀਆਂ ਚੁਆਈਆਂ ਹੋਈਆਂ ਹੋਣਗੀਆਂ ਇਸ ਮੱਝ ਦੀਆਂ। ਤੀਜਾ ਸੂਆ ਸੂਈ ਆ ਤਕਰੀਬਨ, ਇਹਦੇ ਮਗਰ ਦੋਸਤੋ ਹੁਣ ਜਿਹੜੀ ਨਵਾਬ ਦੀ ਕੱਟੀ ਆ, ਮਗਰ ਨਵਾਬ ਦੀ ਕੱਟੀ ਆ, ਤੀਜਾ ਸੂਆ ਤੇ ਇਸ ਵਕਤ ਕੋਈ ਅਠਾਰਾਂ ਸਤਾਰਾਂ ਤੇ ਆ।
ਨਵਾਬ ਦੀ ਕੱਟੀ ਹੈ ਜੀ। ਹਾਂਜੀ ਅਠਾਰਾਂ ਸਤਾਰਾਂ ਕਿਲੋ ਤਿਆਰ ਹੈ ਜੀ, ਭਾਵੇਂ ਤਿੰਨ ਟਾਈਮ ਚੋਲੇ ਕੋਈ ਚਾਰ ਟਾਈਮ ਚੋਲੇ, ਕੋਈ ਪਰਵਾਹ ਨਹੀਂ, ਭਾਵੇਂ ਪੰਜ ਦਿਨ ਚੋਈ ਜਾਏ ਜੀ।
ਠੀਕ ਹੈ ਵੀਰੇ। ਲਓ ਦੋਸਤੋ, ਠੀਕ ਆ, ਇੱਕ ਵਾਰੀ ਮੈਂ ਤੁਹਾਨੂੰ ਇੱਧਰ ਮੋਟੇ ਤੌਰ ਤੇ ਦਿਖਾਉਣ ਲੱਗਾ ਦੋਸਤੋ, ਅਡਰ ਦਿਖਾਉਣਾ, ਬਾਕੀ ਪਿੱਠ ਪੂੜਾ ਤੇ ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰ ਲਓ।
ਹਾਂਜੀ ਇਧਰੋਂ
ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਬਹੁਤ ਸੋਹਣਾ ਥੱਬਿਆਂ ਦੇ ਥੱਬੇ ਕਰਮ ਵਾਲੀ ਨੂੰ ਪਿੱਠ ਪੂੜਾ ਲੱਗਾ। ਬਾਕੀ ਹਵਾਨੇ ਚੱਡੇ ਦੀ ਬਣਤਰ ਤੁਸੀਂ ਵੇਖ ਲਓ। ਠੀਕ ਆ ਜੀ, ਬਹੁਤ ਖੂਬਸੂਰਤ ਚੰਗਾ ਮੋਟਾ ਥਣ, ਸਪੇਸ ਵੰਡ ਤਕਰੀਬਨ ਮਰਲੇ ਦੀਆਂ ਮਰਲੇ ਵੰਡਾਂ ਇਧਰੋਂ ਤੁਹਾਨੂੰ ਚੈੱਕ ਕਰਾਉਣੇ ਆਪਾਂ। ਆਹ ਦੇਖੋ, ਬਾਕੀ ਮੇਰਾ ਵੀਰ ਤੁਸੀਂ ਵੇਖ ਸਕਦੇ ਵੀ ਜਗਾੜ ਕੀ ਲੱਗਾ ਥੱਲੇ ਕਰਮਾਲੀ ਨੂੰ। ਤੇ ਪੱਚੀ ਛੱਬੀ ਲੀਟਰ ਦੀ ਜਿਹੜੀ ਮਿਲਕਿੰਗ
ਹਾਂਜੀ ਹਾਂਜੀ, ਪੱਕੀ ਪੱਚੀ ਛੱਬੀ ਲੀਟਰ ਦੀ ਇਹ ਚਵਾਈ ਹੋਈ ਆ ਜੀ। ਗਾੜੀ ਹੁਣ ਆਪਣੇ ਸਾਂਭ ਤੇ ਆ, ਤੇਈ ਵੀ ਦੇ ਸਕਦੀ, ਚੌਵੀ ਦੇ ਸਕਦੀ, ਵੀਹ ਵੀ ਦੇ ਸਕਦੀ ਹੈ, ਜਿਹੋ ਜਿਹੇ ਘਰ ਜਾਊਗੀ ਜਿਹੋ ਜਿਹੀ ਸਾਂਭ।
ਸਰਟੀਫਿਕੇਟ ਹੈਗੇ। ਹਾਂਜੀ ਬਿਲਕੁਲ।
ਅੱਗੇ ਸੰਧੂ ਸਾਹਿਬ ਆਂਦੇ ਹੁੰਦੇ ਆ ਨਾ, ਉੱਤੇ ਚੜ੍ਹ ਕੇ ਮਾਈ ਦੇ ਲੰਮੇ ਪੈ ਜਾਓ, ਇਹ ਮਾਈ ਦੇ ਬਾਅਦ ਦੋ ਜਣੇ ਪੈ ਜਾਣ ਲੰਮੇ ਚੜ੍ਹ ਕੇ।
ਹਾਂ ਆ ਪੈ ਜਾਣਾ। ਲਓ ਦੋਸਤੋ, ਕੋਈ ਗੱਲ ਝੂਠੀ ਨਹੀਂ ਗੀ। ਮੰਜਾ ਰਹਿੰਦਾ, ਜਿਵੇਂ ਸਿਆਣੇ ਕਹਿੰਦੇ ਵੀ ਮੱਝ ਇਸ ਹੱਦ ਕਦਰ ਤੱਕ ਪਲੀ ਪਲੀਤੀ ਹੈ ਵੀ ਮੰਜਾ ਰਹਿੰਦਾ ਉੱਪਰ, ਠੀਕ ਆ। ਤੇ ਕੱਦ ਹਾਈਟ ਵੀਰ ਹਰਮਨ ਦੇ ਕੋਲ ਖੜੀ ਤੁਸੀਂ ਵੇਖ ਹੀ ਸਕਦੇ ਜੇ ਵੀ ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ ਆ। ਤੇ ਅਠਾਰਾਂ ਲੀਟਰ ਇਸ ਵਕਤ ਇਹਦੇ ਥੱਲੇ ਜਿਹੜਾ ਹੁਣ ਦੁੱਧ ਮੈਲੇ ਤੋਂ ਚੱਲਣੀ ਸਟਾਰਟ ਹੋ ਜਾਣੀ ਆ, ਠੀਕ ਹੈ ਜੀ। ਕੜਕੁੜ ਚੱਲ ਪਿਆ ਕਰਮਾਂ ਵਾਲੀ ਨੇ, ਤਕਰੀਬਨ ਪੀਕ ਲਾਊਗੀ ਟਾਪ ਪੱਚੀ ਛੱਬੀ ਲੀਟਰ ਤੱਕ ਜੇਕਰ ਕਰਮਾਂ ਵਾਲੀ ਦੁੱਧ ਪਿੱਛੇ ਚਵਾਉਂਦੀ ਰਹੀ ਆ।
ਸਾਂਭ ਚਾਹੀਦੀ ਸੰਧੂ ਸਾਹਿਬ, ਬੰਦਾ ਚਾਹੀਦਾ ਵਾ ਐਡੀ ਮਾਈ ਉੱਤੇ।
ਹਾਂ, ਆਹ ਦੇਖੋ ਜੀ, ਬਹੁਤ ਸੋਹਣਾ ਢਾਂਚਾ, ਚੰਗੀ ਸੋਹਣੀ ਸਰੀਰਕ ਬਣਤਰ, ਪਲੀ ਪਲੀਤੀ, ਇੱਕ ਰੰਗ ਬਿਲਕੁਲ ਬਲੈਕ ਬਲੈਕ ਡਾਇਮੰਡ ਆ ਦੋਸਤੋ, ਬਲੈਕ ਡਾਇਮੰਡ ਕਵਾਂਗੇ।
ਸੰਧੂ ਸਾਹਿਬ।
ਮੱਥੇ ਤੋਂ ਪੂਛ ਤੱਕ ਇੱਕ ਵੀ ਵਾਲ ਨਹੀਂਗਾ ਚਿੱਟਾ ਤੇ ਥੱਬਿਆਂ ਦਾ ਲੇਵਾ ਕਰਮਾਂ ਵਾਲੀ ਦਾ, ਠੀਕ ਆ ਜੀ। ਵੈਸੇ ਹਰਮਨ ਵੀਰੇ ਸੁਬਾਹ ਚੁਆਈ ਕੀ ਟਾਈਮ ਕੀਤੀ ਆ?
ਹਾਂਜੀ
ਚੁਆਈ ਦਾ ਸਮਾਂ ਕੀ ਮਾਰਨਿੰਗ?
ਸੰਧੂ ਸਾਹਿਬ, ਜਿਹੜੇ ਕਿਸੇ ਭੈਣ ਭਰਾ ਦੇ ਫਿੱਟ ਹੋਊ ਨਾ ਮੱਝ, ਦੋ ਟਾਈਮ ਚਵਾ ਕੇ ਲੀਟਰ ਮਰਾ ਲੈਣਾ, ਠੀਕ ਆ ਨਾ ਜੀ ਗੱਲ?
ਹਾਂ ਹਾਂ ਹਾਂ
ਇਹ ਗੱਲ ਕਹਿਣ ਦੀ ਨਹੀਂ, ਲੀਟਰ ਮਰਾ ਲੈਣ। ਜਿਹੜੀ ਮੱਝ ਦਾ ਜਿੰਨਾ ਦੁੱਧ ਦੱਸਾਂਗੇ, ਲੀਟਰ ਦਾ ਇੱਧਰ ਉੱਧਰ ਹੀ ਹੋ ਸਕਦਾ, ਕਿਉਂਕਿ ਠੰਡ ਪੈਣ ਲੱਗ ਪਈ ਸੰਧੂ ਸਾਹਿਬ।
ਹਾਂ
ਤੇ ਇਹ ਨਹੀਂ ਆ ਵੀ ਦੱਸਾਂਗੇ ਕੋਲ ਤੇ ਚੋਣ ਲੱਗਾ ਪੰਜ ਲੀਟਰ ਘਰ ਜੋ ਦੋ ਚਵਾਈਆਂ ਦਾ।
ਠੀਕ ਆ। ਸੁਬਾਹ ਚੁਆਈ ਕਿੰਨੇ ਵਜੇ ਕੀਤੀ ਸੀ?
ਇਹਦੀ ਚਵਾਈ ਵੀ ਆਪਣਾ ਟਾਈਮ ਹੈਗਾ ਸੱਤ ਵਜੇ ਦਾ ਸੰਧੂ ਸਾਹਿਬ, ਹੁਣ ਸਿਆਲ ਦੇ ਵਿੱਚ।
ਮਾਰਨਿੰਗ ਸੱਤ ਵਜੇ, ਠੀਕ ਆ।
ਹਾਂਜੀ, ਹੁਣ ਜ਼ਿਆਦਾ ਆਪਾਂ ਟਾਈਮ ਨਾਲ ਕਰ ਲਈਏ ਫਿਰ ਡੰਗਰ ਜ਼ਿਆਦਾ ਛੱਡਦੇ ਦੁੱਧ ਤੋਂ ਹੀ।
ਬਿਲਕੁਲ ਜੀ ਬਿਲਕੁਲ
ਕੋਈ ਦੋ ਟਾਈਮ ਚਵਾਈ ਕਰਾ ਲੇ, ਕੋਈ ਤਿੰਨ ਟਾਈਮ ਲਾਈ ਕਰਾ ਲੇ ਚਵਾਈ, ਇੱਥੇ ਆਣ ਕੇ ਕਰ ਲਏ, ਸਾਈ ਤੋਂ ਬਿਨਾਂ ਕੋਈ ਚੱਕਰ ਨਹੀਂ ਜੀ।
ਬਿਲਕੁਲ ਜੀ। ਲਓ ਜੀ, ਬਿਲਕੁਲ। ਲਓ ਦੋਸਤੋ, ਬਹੁਤ ਵਧੀਆ ਚੰਗਾ ਸਰੀਰਕ ਢਾਂਚਾ ਮੈਂ ਇਹਦਾ ਆਲ ਰਾਊਂਡ ਤੋਂ ਮੈਂ ਇੱਕ ਵਾਰੀ ਤੁਹਾਨੂੰ ਸਾਰੇ ਪਾਸੋਂ ਥਣ ਲੇਵਾ ਪ੍ਰੋਪਰ ਦਿਖਾ ਦਿੰਦਾ, ਠੀਕ ਆ ਜੀ। ਸੋ ਅਠਾਰਾਂ ਲੀਟਰ ਤੋਂ ਜਿਹੜੀ ਹੁਣ ਚੱਲ ਰਹੀ ਹੈ, ਅਠਾਰਾਂ ਲੀਟਰ ਤੋਂ ਪਲੱਸ ਮੇਰਾ ਭਰਾ ਕੋਈ ਚੰਗੀ ਸੇਵਾ ਬਰੀਡਰ ਵੀਰ ਲੈ ਜਾਂਦਾ, ਕੋਈ ਚੰਗੀ ਸੇਵਾ ਕਰਕੇ ਤੁਸੀਂ ਪੀਕ ਤੇ ਲੈ ਜਾਓਗੇ ਜੀ।
ਤੇ ਜਿਹੜਾ ਮਰਜ਼ੀ ਚੋ ਲੈਂਦਾ, ਇਹ ਨਹੀਂ ਆ ਵੀ ਕਈ ਵਾਰ ਹੁੰਦਾ ਨਾ।
ਹਰਮਨ ਵੀਰੇ ਸਰਟੀਫਿਕੇਟ ਵਾਕਈ ਜਿਹੜੇ ਇਹਦੇ ਮਤਲਬ ਆ ਜਾਣਗੇ ਸ਼ਾਮ ਤੱਕ ਇੱਥੇ?
ਬਿਲਕੁਲ ਜੀ, ਨਹੀਂ ਸ਼ਾਮ ਤੱਕ ਪਹਿਲੇ ਆ ਜਾਣਾ ਜੀ ਘੰਟੇ ਤਾਈਂ।
ਠੀਕ ਹੈ ਵੀਰੇ,
ਉਹਨਾਂ ਨੇ ਵੀਰਾ ਆਪਣਾ ਨੇ ਆਉਣਾ ਹਰਿਮੰਦਰ ਸਾਹਿਬ ਮੱਥਾ ਟੇਕਣਾ ਤੇ ਉਹਨਾਂ ਲਈ ਆਉਣੇ ਆਪਾਂ ਥੱਲੇ ਇੱਧਰ ਆ।
ਓਕੇ ਓਕੇ ਓਕੇ, ਠੀਕ ਆ ਜੀ। ਤਾਂ ਦੋਸਤੋ ਸਰਟੀਫਿਕੇਟ ਤੇ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਜਿਹੜਾ ਭਰਾ ਕੋਈ ਖਰੀਦਦਾਰ ਆ ਰਿਹਾ, ਠੀਕ ਆ ਜੀ, ਉਹ ਬਿਲਕੁਲ ਪੋਜੀਸ਼ਨ ਦੇ ਤੁਹਾਨੂੰ ਸਰਟੀਫਿਕੇਟ ਵੇਖਣ ਦੇ ਵਿੱਚ ਮਿਲ ਜਾਣੇ ਆ। ਉਹ ਮੇਰਾ ਭਰਾ ਇੱਥੇ ਆਣ ਕੇ ਆਪਦੀ ਚੈੱਕ ਕਰ ਲਿਓ, ਤਸੱਲੀ ਕਰ ਲਿਓ। ਬਹੁਤ ਖੂਬਸੂਰਤ, ਬਾਕੀ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਹਵਾਨੇ ਚੱਡੇ ਦੇ ਉੱਪਰ, ਬਹੁਤ ਸੋਹਣਾ ਲੇਵਾ, ਠੀਕ ਆ ਜੀ। ਹਰਮਨ ਵੀਰੇ ਇਹਦਾ ਮੁੱਲ ਕੀ ਰਹੂਗਾ?
ਹਾਂਜੀ, ਫੋਨ ਤੇ ਕਰਾਇਆ ਸੰਧੂ ਸਾਹਿਬ।
ਮੁੱਲ ਅੱਜ ਵੀ ਤਕਰੀਬਨ ਫੋਨ ਤੇ ਸਾਰੀਆਂ ਮੱਝਾਂ ਦੇ, ਠੀਕ ਆ ਜੀ।
ਹਾਂਜੀ ਹਾਂਜੀ, ਫੋਨ ਤੇ ਫੋਨ ਤੇ ਜੀ, ਫੋਨ ਤੇ। ਹਾਂਜੀ,
ਮੁੱਲ ਦੋਸਤੋ ਫੋਨ ਤੇ ਵੀਰਾਂ ਦਾ ਵੀ ਕਰਾਂਗੇ, ਜਿਹੜੇ ਭਰਾ ਨੂੰ ਜਚੂਗੀ ਪਸੰਦ ਆਊਗੀ ਗੱਲਬਾਤ ਕਰ ਲਿਓ, ਠੀਕ ਆ ਜੀ। ਮੁੱਲ ਫੋਨ ਤੇ ਆ। ਸੋ ਬਹੁਤ ਚੰਗਾ ਸਟਰਕਚਰ, ਵੱਡੇ ਕੱਦ ਕਾਠ ਦੇ ਵਿੱਚ। ਅੱਗੇ ਹਰਮਨ ਵੀਰੇ ਆ ਝੋਟੀ ਦੀ ਕੀ ਡਿਟੇਲ?
ਦੂਜਾ ਸੂਆ ਜੀ, ਸਤਾਰਾਂ ਕਿਲੋ ਦੁੱਧ ਤਿਆਰ ਹੋਊਗਾ।
ਹਾਂਜੀ, ਇਸ ਵਕਤ ਸਤਾਰਾਂ ਕਿਲੋ ਹਾਜ਼ਰ ਦੁੱਧ।
ਹਾਂਜੀ, ਇਸ ਟਾਈਮ ਬਿਲਕੁਲ ਜੀ।
ਦੂਜਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਜੀ ਹੋ ਗਿਆ ਵਾ ਮੰਨ ਕੇ ਚਲੋ ਤੁਸੀਂ ਦਸ ਬਾਰਾਂ ਦਿਨ ਹੋ ਗਏ ਆ ਜੀ, ਮੈਰਾ ਮੈਲਾ ਮਾਰਨ ਦੀ ਆ ਤੇ ਤਿੰਨ ਕਿਲੋ ਮੱਝ ਦੀ ਗਾੜੀ ਹੋਊਗੀ ਜੀ।
ਦਸ ਬਾਰਾਂ ਦਿਨ ਹੋ ਗਏ। ਹੂੰ ਬਿਲਕੁਲ ਜੀ ਬਿਲਕੁਲ। ਮਗਰ ਬੱਚਾ?
ਇਹ ਨਹੀਂ ਆ ਵੀ ਜਿਹੜਾ ਮਰਜ਼ੀ ਮਗਰ ਇਹਦੇ ਕੱਟੀ ਹੈ ਜੀ, ਇੱਕ ਮੱਝ ਦੇ ਮਗਰ ਕੱਟਾ, ਦੋ ਮੱਝਾਂ ਦੇ, ਇੱਕ ਜਿਹੜੀ ਹੁਣ ਸੂਈ ਆ, ਤਿੰਨਾਂ ਦੇ ਮਗਰ ਕੱਟੀ ਨੇ।
ਠੀਕ ਹੈ ਵੀਰੇ। ਆ ਹਾਂਜੀ, ਤਿੰਨਾਂ ਮਗਰ ਕੱਟੀਆਂ ਨੇ।
ਹਾਂਜੀ,
ਲਓ ਦੋਸਤੋ, ਬਾਕੀ ਇੱਕ ਵਾਰ ਤੁਸੀਂ ਝੋਟੀ ਦਾ ਪਿੱਠ ਪੁੜਾ ਚੈੱਕ ਕਰੋ।
ਖੋਲ ਲੈਣਾ, ਕਲੋਂ ਖੋਲ ਲੈਣਾ,
ਹਾਈਟ ਕੱਦ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਮੱਝ ਦਿਖਾਈ ਨਾ ਪੂਰੇ ਰਿਕਾਰਡ ਵਾਲੀ ਚੰਗੇ ਦੁੱਧ ਵਾਲੀ, ਉਹ ਤੋਂ ਲਾ ਲਓ ਵੀ ਇਹ ਕਰਮਾਂ ਵਾਲੀ ਕਿਤੇ ਦੋ ਇੰਚ ਵੱਧ ਹੀ ਆ, ਘੱਟ ਨਹੀਂ ਹੈਗੀ। ਬਹੁਤ ਸੋਹਣੀ ਉੱਚੇ ਖੜਵੇਂ ਪੁੱਠੇ ਦੇ ਵਿੱਚ ਚੌੜਾ ਪਿੱਠ ਪੁੜਾ, ਬਿਲਕੁਲ ਛੋਟਾ ਗਲਾਈ ਦੇ ਵਿੱਚ ਸਿੰਗ ਆ, ਵੇਖੋ ਰਿੰਗ ਸਿੰਗ ਬਿਲਕੁਲ ਛੋਟਾ ਗਲਾਈ ਦੇ ਵਿੱਚ।
ਖੋਲ ਦੇ,
ਤੇ ਇਸ ਵਕਤ ਕੋਈ ਸਤਾਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ ਹੈ। ਤੇ ਅਗਲੇ ਥਣਾਂ ਦੀ ਗਾਰਡ ਵੀਰ ਦੱਸਣ ਡਿਆ ਤੇ ਤਕਰੀਬਨ ਕੋਈ ਤਿੰਨ ਲੀਟਰ ਤੋਂ ਪਲੱਸ ਤਿੰਨ ਲੀਟਰ ਅਗਲੇ ਥਣਾਂ ਦੇ ਵਿੱਚ ਦੁੱਧ ਆ।
ਥੱਲੇ ਖੋਲ ਦੇ।
ਸੋ ਫੁੱਲ ਵੱਡੇ ਕੱਦ ਹਾਈਟ ਦੇ ਵਿੱਚ।
ਸੰਧੂ ਸਾਹਿਬ ਬ੍ਰਾਂਡ ਆ, ਝੋਟੀ ਕਾਹਦੀ ਆ
ਹਾਂ
ਅਸਲ ਤੇ ਸੰਧੂ ਸਾਹਿਬ ਫੁਲਕਾਰੀ ਦੇ ਹੱਕਦਾਰ ਹੈਗੀਆਂ। ਅੱਜ ਟਾਈਮ ਥੋੜਾ ਜਿਹਾ, ਗੱਲ ਤੇ ਇਹ ਆ ਵੀ
ਬਿਲਕੁਲ ਜੀ ਬਿਲਕੁਲ। ਚਲੋ ਤੁਸੀਂ ਜ਼ਿਆਦਾ ਸ਼ੋਸ਼ ਆਪਾਂ ਨਹੀਂ ਕਰਦੇ ਕਿਉਂਕਿ ਮਾਲ ਹੀ ਆਪ ਹੀ ਦੱਸਦਾ ਵੀ ਕੋਈ ਸ਼ੈ ਆ।
ਨਹੀਂ ਵੇਖੇ ਪਤਾ ਫੇਰ ਹੀ ਲੱਗੇ ਤੇ ਫੁਲਕਾਰੀ ਪਾਈ ਹੋਵੇ ਉੱਤੇ ਦੌਕਾ ਮਾਰ ਮੱਝ ਨੂੰ, ਫੜ ਫੜ ਲਿਆ ਇੱਥੇ ਲੈ
ਹਾਂ ਹਾਂ ਲਓ ਜੀ ਲਓ ਜੀ, ਠੀਕ ਆ। ਬਾਕੀ ਵਿਰਲ ਵਿਰਲ ਆਪਸੀ ਥਣਾਂ ਦੇ ਬਹੁਤ ਚੰਗੀ ਆ, ਠੀਕ ਆ ਜੀ। ਹੈ ਬਿਲਕੁਲ ਇੱਕ ਰੰਗ ਆ, ਬਲੈਕ ਆ ਤੇ ਮੁਰ੍ਹਾ ਬਰੀਡ ਦੇ ਵਿੱਚ ਆ, ਠੀਕ ਆ ਜੀ।
ਆਈ ਨਾ ਸੰਧੂ ਸਾਹਿਬ ਸਵੇਰੇ ਥੋੜੀ ਨਾ ਮੱਝ ਦੂਜੀ ਮੱਝ ਨੇ ਧੱਕਾ ਮਾਰਦਾ ਕਿਤੇ ਥੋੜੇ ਜਿਹੇ ਡੋਕੇ ਰਹਿ ਗਏ, ਐਨ ਪੱਧਰ ਬਿਲਕੁਲ ਐਨ, ਕੋਈ ਇੱਕ ਰੁਪਈਏ ਦਾ ਨਹੀਂ ਹੋਊਗਾ।
ਝੋਟੀ ਬਹੁਤ ਚੰਗੀ ਆ। ਅੱਛਾ ਜੀ। ਹਾਂ ਵੀ ਇੱਕ ਸਾਈਡ ਲੱਗਦਾ ਪਿਆ ਵੀ ਇੱਧਰਲੇ ਬੰਨੇ।
ਹਾਂਜੀ, ਵੇਖਣ ਨੂੰ ਲੱਗਦਾ ਨਾ ਥੋੜਾ ਜਿਹਾ। ਹਾਂ ਹਾਂ, ਕੋਈ ਨਹੀਂ ਹੈਗਾ ਰੁਪਈਏ ਦਾ, ਮੱਝ ਦੂਜੀ ਨੇ ਧੱਕਾ ਮਾਰਤਾ ਤੇ ਉਹਦਾ ਕਰਕੇ।
ਹੂੰ ਠੀਕ ਆ ਜੀ। ਆਹ ਦੇਖੋ ਜੀ, ਲਓ ਵੀ ਠੀਕ ਆ ਜੀ। ਸਤਾਰਾਂ ਕਿਲੋ ਦੋਸਤੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ।
ਕੱਢ ਲਈਏ ਸੰਧੂ ਸਾਹਿਬ ਦੂਜੀਆਂ ਮੱਝਾਂ, ਕੱਢ ਲਈਏ ਦੂਜੀਆਂ ਵੀ
ਹਾਂਜੀ ਹਾਂਜੀ। ਤੇ ਇਹਦਾ ਮੁੱਲ ਵੀ ਜਿਹੜਾ ਖਾਸ ਤੌਰ ਤੇ ਦੋਸਤੋ ਫੋਨ ਤੇ ਕੀਤਾ ਜਾਊਗਾ, ਠੀਕ ਹੈ ਜੀ, ਫੋਨ ਤੇ ਮੁੱਲ ਹੋਊਗਾ।
ਫੋਨ ਤੋਂ ਕਰਾਂਗੇ।
ਤੇ ਦੂਜੀਆਂ ਮੱਝਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਤੀਜੇ ਨੰਬਰ ਤੇ ਤੁਹਾਨੂੰ ਆਹ ਝੋਟੀ ਦੀ ਪੂਰੀ ਡਿਟੇਲ ਵੀਰ ਹਰਮਨ ਤੋਂ ਲੈ ਲੈਂਦੇ। ਹਰਮਨ, ਆਹ ਝੋਟੀ ਕਿਵੇਂ ਆਪਣੇ ਕੋਲ?
ਸੰਧੂ ਸਾਹਿਬ ਇਹਦਾ ਦੂਜਾ ਸੂਆ ਜੀ, ਸਾਈਡ ਝੋਟੀ ਦੱਸਦੀ ਆ, ਧਾਰ ਦਾ ਕੋਈ ਫਰਕ ਨਹੀਂਗਾ।
ਹੂੰ ਠੀਕ ਹੈ, ਠੀਕ ਹੈ ਜੀ।
ਆਪਾਂ ਛੱਡ ਵੀ ਸਕਦੇ ਹਾਂ ਸਵੇਰੇ ਚੋਂਦਾ ਕਰਕੇ, ਚਲੋ ਕੋਈ ਆਨਲਾਈਨ ਆਉਂਦਾ ਤੇ ਆਪਾਂ ਘਲਾ ਸਕਦੇ, ਪਰ ਨਹੀਂ, ਝੋਟੀ ਥੱਲੇ ਦੁੱਧ ਉਹ ਪੰਦਰਾਂ ਕਿਲੋ, ਪਹਿਲਾਂ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਇਹਨੇ, ਤੇ ਗਾੜੀ ਸਾਂਭ ਤੇ ਹੁਣ ਪੰਦਰਾਂ ਕਿਲੋ ਦੁੱਧ ਤਿਆਰ ਆ।
ਹਾਂਜੀ ਠੀਕ ਹੈ। ਅੱਜ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਿਆ ਜੀ ਪੰਦਰਾਂ ਦਿਨ, ਪੰਦਰਾਂ ਤੋਂ ਅੰਦਰ ਹੀ ਹੋਊਗਾ ਜੀ ਇਹ।
ਪੰਦਰਾਂ ਦਿਨ ਹੋ ਗਏ ਆ। ਹਾਂ, ਮਗਰ ਕੱਟੀ ਇਹਦੇ,
ਮੈਲਾ ਮਾਰਨ ਲਈ ਮੱਝ ਵੀ ਮਗਰ ਇਹਦੇ ਨਹੀਂ, ਇਹਦੇ ਮਗਰ ਕੱਟਾ, ਕੱਟਾ ਜੀ ਮਗਰ ਇਹਦੇ।
ਕੱਟਾ ਇਹਦੇ ਮਗਰ। ਠੀਕ ਆ ਜੀ।
ਹਾਂਜੀ ਹਾਂਜੀ
ਇਸ ਵਕਤ ਪੰਦਰਾਂ ਕਿਲੋ ਜਿਹੜਾ ਕੰਡੇ ਤੇ ਤਲਾ ਦਾਂਗੇ ਆਪਾਂ ਕਰਕੇ।
ਬਿਲਕੁਲ ਜੀ, ਦੋ ਟਾਈਮ ਕੋਈ ਜਿਹੜਾ ਮਰਜ਼ੀ ਚਵਾਈ ਕਰੇਗਾ, ਲੀਟਰ ਮਰਾ ਲੇ, ਕੰਡੇ ਤੇ ਰਖਾ ਲੇ, ਠੀਕ ਹੈ ਨਾ ਜੀ।
ਠੀਕ ਆ ਜੀ, ਠੀਕ ਹੈ ਜੀ। ਲਓ ਦੋਸਤੋ, ਪੰਦਰਾਂ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ। ਮਗਰ ਕੱਟਾ ਮੇਲ ਕਾਫ ਆ ਇਸ ਝੋਟੀ ਦੇ ਮਗਰ। ਤੇ ਦੂਜਾ ਸੂਆ ਝੋਟੀ, ਕੱਦ ਵੱਡਾ, ਠੀਕ ਆ ਜੀ। ਤੇ ਇੱਕ ਸਾਈਡ ਜ਼ਰੂਰ ਹੈਗੀ ਉਹ ਤੁਹਾਨੂੰ ਆਪਾਂ ਵਿੱਚ ਜ਼ਿਕਰ ਕਰ ਦਿੱਤਾ।
ਇਧਰ ਆ ਖੋਲ ਕੇ ਖਾ,
ਬਾਕੀ ਤੁਹਾਨੂੰ ਇੱਕ ਵਾਰ ਤੋੜ ਤੋੜ ਕੇ ਪੂਰੀ ਤਸੱਲੀ ਨਾਲ ਇੱਧਰ ਦਿਖਾਉਣੇ ਆ। ਬਾਕੀ ਥਣ ਮੋਟੇ ਆ, ਚਵਾਈ ਪੋਲੀ।
ਬਹੁਤ ਜ਼ਿਆਦਾ ਚੰਗੀ ਚਵਾਈ, ਇੱਕ ਨੰਬਰ ਪੋਲੀ, ਗੂਠੇ ਦੀ ਧਾਰ ਆ, ਸਭ ਤੋਂ ਜ਼ਿਆਦਾ ਬਰੀਡ ਝੋਟੀ ਦੀ ਚੰਗੀ ਹੈ।
ਹਾਂਜੀ ਠੀਕ ਹੈ ਜੀ। ਆ ਜਾਓ ਆ ਜਾਓ, ਇਹਨੂੰ ਖੋਲ ਕੇ ਦਿਖਾ ਦਿਓ।
ਆ ਇਧਰ ਖੋਲੇ ਨੂੰ
ਲਓ ਦੋਸਤੋ, ਚੁਆਈ ਇੱਕ ਨੰਬਰ ਆ, ਠੀਕ ਆ ਜੀ। ਕਿਸੇ ਪਸ਼ੂ ਦੀ ਚੁਆਈ ਨਹੀਂ ਮਾੜੀ ਹੋਊਗੀ। ਬਾਕੀ ਮੇਰਾ ਭਰਾ ਇੱਥੇ ਆਣ ਕੇ ਜਿੱਦਾਂ ਮਰਜ਼ੀ ਕੋਈ ਆਪਣੀ ਤਸੱਲੀ ਕਰ ਸਕਦਾ। ਤੇ ਪੰਦਰਾਂ ਕਿਲੋ ਨੈਟ ਦੁੱਧ ਜਿਹੜਾ ਹੁਣ ਇਹਦੇ ਥੱਲੇ ਹਾਜ਼ਰ ਆ, ਤਿਆਰ ਦੁੱਧ ਜਿਹੜਾ ਪੰਦਰਾਂ ਕਿਲੋ ਆ। ਤੇ ਇੱਧਰ ਇੱਕ ਵਾਰੀ ਆਪਾਂ ਤੁਹਾਨੂੰ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ। ਬਿਲਕੁਲ ਛੋਟੇ ਛੋਟੇ ਸਿੰਗ, ਛੋਟੀ ਸਿੰਗੀ ਆ, ਸ਼ਾਹੀ ਸ਼ੂਈ ਬਹੁਤ ਆ ਝੋਟੀ ਦੀ, ਮੱਥਾ ਬਿਲਕੁਲ ਬਲੈਕ।
ਲਾਗੋਂ ਫੜੀ ਦੀ ਬਹੁਤ ਚ- ਚੰਗੀ ਆ।
ਤੇ ਇੱਧਰ ਦੇਖੋ ਜੀ,
ਹੌਲੀ ਹੌਲੀ
ਠੀਕ ਆ ਜੀ। ਬਾਕੀ ਵੇਲ ਬੁਲ ਬਹੁਤ ਜ਼ਿਆਦੀ ਆ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ, ਕੱਦ ਵੀ ਵੱਡਾ,
ਮੋੜੇ ਨੂੰ ਮੋੜੇ ਨੂੰ
ਠੀਕ ਆ ਜੀ। ਸੋ ਪੂਰੀਆਂ ਜਿਹੜੀਆਂ ਦੋਸਤੋ ਟੌਪ ਟੌਪ ਦੀਆਂ ਫੁੱਲ ਵੱਡੇ ਹਾਈਟ ਕੱਦ ਬੁੱਤ ਦੇ ਵਿੱਚ ਇਹ ਝੋਟੀਆਂ ਨੇ। ਤੇ ਪੰਦਰਾਂ ਚ ਬਾਰਾਂ ਪੰਦਰਾਂ ਦਿਨ ਦਾ ਸਮਾਂ ਤੇ ਪੰਦਰਾਂ ਕਿਲੋ ਦੁੱਧ, ਮਗਰ ਕੱਟਾ ਮੇਲ ਕਾਫ।
ਲੈ ਜਾ ਇਹਨੂੰ ਅੰਦਰ ਹੀ, ਲੈ ਜਾ ਲੈ ਜਾ ਅੰਦਰ, ਧਿਆਨ ਨਾਲ ਫੜ।
ਬਾਕੀ ਹਰਮਨ ਵੀਰੇ ਕੋਈ ਧਾਰਾਂ ਦਾ ਕੋਈ ਫਰਕ ਤੈਨੂੰ ਲੱਗਾ ਹੋਵੇ?
ਇਹ ਇੱਕ ਦਾ ਵੀ ਨਹੀਂ ਹੈਗਾ ਜੀ।
ਅੱਛਾ ਜੀ,
ਅੱਜ ਜੀ ਆ ਲੈ ਫੜ ਸੰਧੂ ਸਾਹਿਬ, ਇਹ ਤੇ ਗੱਭਣ ਮੱਝ ਆ ਤੇ ਉਹਦਾ ਤੇ ਹੁੰਦਾ, ਜਿਹੜੀ ਸੂਈ ਆ ਉਹ ਚੋਈ ਆ, ਨਹੀਂ ਠੀਕ ਦੀ ਗੱਲ ਬਸ।
ਹਾਂਜੀ ਹਾਂਜੀ ਹਾਂਜੀ। ਉਹਦਾ ਤਾਂ ਕੋਈ ਰਹਿ ਨਹੀਂ ਜਾਂਦਾ ਵਹਿਮ ਭਰਮ, ਜਿਹੜੇ ਵੀਰ ਨੇ ਤਸੱਲੀ ਕਰ ਲੈਣੀ ਹੈ ਪਸ਼ੂ ਪਾਲਕ ਨੇ। ਤੇ ਇੱਧਰ ਦੋਸਤੋ ਇੱਕ ਜਿਹੜੀ ਤੁਹਾਨੂੰ ਆਪਾਂ ਇੱਕ ਹੋਰ ਝੋਟੀ ਦਿਖਾ ਦਿੰਦੇ ਆ, ਠੀਕ ਆ ਜੀ।
ਬਿਲਕੁਲ ਜੀ ਬਿਲਕੁਲ।
ਤੇ ਇਹ ਵੀ ਸੂਈ ਸਵਾਈ ਝੋਟੀ ਆ। ਤੇ ਹਰਮਨ ਵੀਰੇ ਇਹਦਾ ਕਿਵੇਂ ਵੇਰਵਾ?
ਇਹ ਸੰਧੂ ਸਾਹਿਬ ਦਾ ਸੂਆ ਪਹਿਲਾ, ਚੌਦਾਂ ਕਿਲੋ ਦੁੱਧ ਤਿਆਰ ਹੋਊਗਾ ਜੀ ਕੰਡੇ ਵਾਲਾ ਦੇ ਥੱਲੇ।
ਪਹਿਲਾਂ ਨਾ, ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਦੋਸਤੋ ਚੌਦਾਂ ਕਿਲੋ ਦੁੱਧ ਪਲੂਣ ਪਹਿਲਣ ਝੋਟੀ ਆ, ਚੌੜਾ ਪੁੱਠਾ, ਠੀਕ ਆ ਜੀ। ਬੱਚਾ ਦੇ ਮਗਰ ਕੱਟੀ, ਇਹਦੇ ਮਗਰ ਕੱਟੀ ਆ।
ਕੱਟੀ ਹੈ ਜੀ।
ਤੇ ਇਹਨੂੰ ਦਿਨ ਕਿੰਨੇ ਹੋ ਗਏ ਵੀਰ?
ਇਹਨੂੰ ਹਫਤਾ ਵੀ ਹੋਇਆ ਜੀ ਸੂਈ ਨੂੰ।
ਹਫਤਾ ਹੋ ਗਿਆ।
ਹਾਂਜੀ,
ਅਭੀ ਹਫਤੇ ਦੀ ਸੂਈ ਆ ਦੋਸਤੋ। ਬਾਕੀ ਮੂੰਹ ਮੱਥੇ ਦੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਗੁਲਾਈ ਵਿੱਚ ਸਿੰਗ ਆ, ਬਿਲਕੁਲ ਛੋਟੇ ਸਿੰਗ ਆ। ਬਾਕੀ ਥਣ ਤੁਹਾਨੂੰ ਬਹੁਤ ਵਧੀਆ ਵੇਖੋ,
ਚੋਣ ਸੰਧੂ ਸਾਹਿਬ ਬੜੀਆਂ ਚੰਗੀਆਂ ਮੱਝਾਂ ਸਾਰੀਆਂ। ਅਜੇ ਜ਼ਿਆਦਾ ਮੇਕਅਪ ਨਹੀਂ ਹੋਇਆ ਠੰਡ ਦਾ ਕਰਕੇ, ਤੁਹਾਨੂੰ ਪਤਾ ਆਪਾਂ ਕਰਦੇ ਵੀ ਘੱਟ ਹੀ ਹੁੰਦੇ ਅੱਗੇ ਆਪਾਂ ਦੇ ਹੋਏ।
ਠੀਕ ਆ ਜੀ। ਹਾਂ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਬਹੁਤ ਦੋਸਤੋ ਸਪੈਸ਼ਲ ਚੀਜ਼ਾਂ ਨੇ, ਠੀਕ ਆ ਜੀ। ਤੇ ਚੌਦਾਂ ਕਿਲੋ ਇਹਦੇ ਥੱਲੇ ਹੁਣ ਕਰਮ ਵਾਲੀ ਦੇ ਦੁੱਧ ਤੇ ਸਟਾਰਟਿੰਗ ਕੋਈ ਵੀਰ ਮੰਨ ਸਕਦਾ। ਤੇ ਹਰਮਨ ਵੀਰੇ ਇਹਨੂੰ ਵੀ ਇੱਕ ਵਾਰੀ ਮਾੜਾ ਜਿਹਾ ਤੋਰ ਦੇ ਖੋਲ ਕੇ। ਆਹ ਦੇਖੋ ਜੀ,
ਆ ਪੁੱਤ
ਆਹ ਦੇਖੋ, ਠੀਕ ਆ ਜੀ। ਬਹੁਤ ਸੋਹਣਾ ਬੰਦ ਲੇਵਾ, ਬਿਲਕੁਲ ਫਿਕਸ ਹਵਾਨਾ ਚੱਡਾ ਤੇ ਥਣ ਬਹੁਤ ਵਰਗੇ, ਠੀਕ ਹੈ ਜੀ। ਅਰਲੀਆਂ ਵਰਗੇ ਥਣ ਆ ਕਰਮ ਵਾਲੀ ਦੇ, ਬਿਲਕੁਲ ਪਤਲੇ ਤੇ ਸਪੇਸ ਸਪੂਸ ਗੈਪ ਆਪਸੀ ਥਣਾਂ ਦੇ ਵਿੱਚ, ਬਹੁਤ ਸੋਹਣਾ ਕੱਦ ਵੱਡਾ ਝੋਟੀ ਦਾ। ਤੇ ਪਲੂਣ ਪਹਿਲਣ ਝੋਟੀ ਹੈ ਸੂਈ।
ਸੰਧੂ ਸਾਹਿਬ ਇਹਨੂੰ ਘੁਲਾ ਅੰਦਰ ਹੀ,
ਹਾਂਜੀ
ਦੂਜੀ ਮੱਝ ਮੈਂ ਕਢਾ ਲਿਆ ਬਾਹਰ।
ਹਾਂਜੀ ਹਾਂਜੀ, ਉਹ ਲਿਆਓ ਵੀਰ। ਹਾਂਜੀ, ਅਬ ਦੋਸਤੋ ਇਸ ਜਿੰਨੇ ਵੀ ਆਪਾਂ ਤੁਹਾਨੂੰ ਪਸ਼ੂ ਦਿਖਾ ਰਹੇ ਹਾਂ, ਝੋਟੀਆਂ ਦਿਖਾ ਰਹੇ ਹਾਂ, ਮੁੱਲ ਫੋਨ ਤੇ, ਠੀਕ ਆ ਜੀ। ਤੇ ਜਿਹੜੀ ਝੋਟੀ ਵੀ ਫੱਬੂਗੀ ਤੁਸੀਂ ਗੱਲਬਾਤ ਕਰ ਲਿਓ, ਠੀਕ ਆ ਜੀ।
ਆ ਫੜ,
ਮੁੱਲ ਫੋਨ ਤੇ ਵੀਰਾਂ ਦਾ ਵੀ ਤੁਹਾਨੂੰ ਦੱਸ ਦਿਆਂਗੇ, ਜਿੱਥੇ ਵੀ ਤੈਅ ਪੈਂਦੀ ਤੁਸੀਂ ਬਿਠਾ ਲਿਓ ਆਪਣੀ।
ਉਹ ਵੱਡੀ ਮੱਝ ਕੱਢ ਲਿਆ ਬਾਹਰ ਮੜੀ ਜੀ।
ਲਓ ਵੀ ਦੋਸਤੋ, ਇੱਕ ਤੁਹਾਨੂੰ ਲਾਸਟ ਦੇ ਵਿੱਚ ਆਪਾਂ ਇੱਕ ਨਗ ਦਿਖਾਉਣੇ ਆ ਕਰਮ ਵਾਲੀ। ਇਹਨੂੰ ਆਪਾਂ ਕਹਿ ਸਕਦੇ ਵੀ ਪੰਡਾਂ ਹੀ ਪਾਈ ਖੜੀ ਆ, ਠੀਕ ਆ ਜੀ। ਬਹੁਤ ਖੂਬਸੂਰਤ ਆ, ਢਾਂਚਾ ਢੂੰਚਾ ਬੇਸ਼ੱਕ ਇਹਦੀ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹੀ ਹਾਈਟ ਆ। ਬਾਕੀ ਮੱਝ ਪ੍ਰੋਪਰ ਤੁਹਾਨੂੰ ਇੱਕ ਵਾਰੀ ਆਪਾਂ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਪੂਰਾ ਵੇਰਵਾ ਵੀਰ ਹਰਮਨ ਤੋਂ ਲੈ ਲਾਂਗੇ। ਤੇ ਸੂਈ ਸਵਾਈ ਆ, ਥੱਲਿਓਂ ਵੇਖੋ ਤੁਸੀਂ, ਜਿਵੇਂ ਆਪਾਂ ਕਹਿ ਦਿੰਦੇ ਵੀ ਲੈਂਟਰ ਲਾਈ ਖੜੀ ਕਰਮਾਂ ਵਾਲੀ। ਹਰਮਨ ਵੀਰ, ਸੂਆ ਇਹਦਾ ਦਸ ਕਿੰਨਵਾਂ ਹੈ?
ਸੂਆ ਸੰਧੂ ਸਾਹਿਬ ਤੀਜਾ ਜੀ।
ਤੀਜਾ ਸੂਆ ਤੇ ਅੱਜ ਹੀ ਸੂਈ ਹੈ।
ਹਾਂਜੀ, ਇਹ ਅੱਜ ਹੀ ਸੂਈ ਹੈ ਜੀ, ਜੇਰ ਪਾਉਣੀ ਮੱਝ ਨੇ, ਮਗਰੇ ਤੇ ਕੱਟਾ ਜੀ।
ਠੀਕ ਹੈ ਜੀ।
ਹਾਂਜੀ, ਤੇਈ ਕਿਲੋ ਸੰਧੂ ਸਾਹਿਬ ਦੁੱਧ ਚੋਇਆ ਜੀ, ਤੇਈ ਕਿਲੋ ਦੁੱਧ ਇਹਦੇ ਥੱਲੇ ਚੋਇਆ ਜੀ।
ਲਓ ਦੋਸਤੋ, ਹਾਂਜੀ, ਇਹ ਤੇਈ ਕਿਲੋ ਦਾ ਰਿਕਾਰਡ ਹੋਇਆ ਇਹਦਾ।
ਰਿਕਾਰਡ ਹੋਇਆ, ਆਪਾਂ ਚੋਇਆ ਪਹਿਲੇ ਸਾਲ ਲਿਆਂਦੀ ਸੀ ਮੱਝ ਆਪਾਂ, ਅੱਜ ਦੇ ਦਿਨ ਲਿਆਂਦੀ ਮੱਝ, ਅੱਜ ਦੇ ਨਵੇਂ ਸਾਲ ਵਾਲੇ ਦਿਨ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਲਓ ਵੀ ਇੱਕ ਵਾਰੀ ਐਂ ਬੈਕ ਸਾਈਡ ਤੋਂ ਦਿਖਾਈਏ। ਇਹ ਦੋਸਤੋ ਸੂਈ ਸਵਾਈ ਆ, ਅੱਜ ਹੀ ਤਕਰੀਬਨ ਸੂਈ ਆ, ਜੇਰ ਪੈਣੀ ਬਾਕੀ ਆ। ਲੜ ਤੁਸੀਂ ਵੇਖ ਸਕਦੇ ਹੋ, ਲੜ ਲੁੜ ਹਜੇ ਬਾਹਰ ਮਾੜਾ ਲਮਕਦਾ ਪਿਆ ਵੀ ਜੇਰ ਪੈਣੀ ਬਾਕੀ ਆ।
ਹਾਂਜੀ,
ਬਾਕੀ ਚੋਣ ਜਾਣ ਦੀ ਵੀਰ ਕਿੱਦਾਂ ਰਹੀ ਫਿਰ?
ਬਹੁਤ ਟੌਪ ਚੋਂ ਇਹਦੀ ਕੱਟੀ ਸੰਧੂ ਸਾਹਿਬ ਮਰ ਗਈ ਆਉਂਦੀ ਰਾਜ, ਕੱਟੀ ਮਰ ਗਈ ਸੁਲਤਾਨ ਮਾਲੀ ਦੀ ਕੱਟੀ ਪਿਛਲੀ ਵਾਰ, ਤੇ ਉਹ ਮਰ ਗਈ ਗੱਡੀ ਦੇ ਵਿੱਚ, ਨੇ ਕਹਿੰਦਾ ਪੈਰ ਆ ਗਿਆ, ਦੋ ਮੱਝਾਂ ਆਈਆਂ ਸੀ ਆਪਣੇ ਕੋਲੇ, ਤੇ ਇਹ ਬਾਅਦ ਚ ਫਿਰ ਇਸ ਤਰ੍ਹਾਂ ਹੀ ਮਿਲਦੀ ਰਹੀ ਧਾਰ ਤੇ।
ਤੇ ਬਾਈ ਤੇਈ ਤੇਈ ਲੀਟਰ ਘੱਟੋ ਘੱਟ ਦੋਸਤੋ, ਤੇਈ ਲੀਟਰ ਹੈ। ਅੱਛਾ ਜੀ, ਠੀਕ ਹੈ ਜੀ। ਐਰ ਕੀ ਫਿਰ ਮਾਲੀ ਨੂੰ ਜਨਮ ਦਿੱਤਾ।
ਮਾਲੀ ਨੂੰ ਜਨਮ ਦਿੱਤਾ, ਮਾਲੀ ਵੀ ਬੜਾ ਚੰਗਾ ਲਿਆਂਦਾ ਹਰਿਆਣੇ ਦੇ ਵਿੱਚ ਅਰਜਨ ਕੁੰਗੜ ਦਾ।
ਅੱਛਾ,
ਹੁਣ ਇਹਦੇ ਮਗਰ ਇਹਨੂੰ ਤੁਰ ਕੀ ਕਰਦਾ
ਹਾਂ, ਇਹਨੂੰ ਘੁਮਾ ਕੇ ਇਹਨੂੰ ਘੁਮਾ ਦਿਓ। ਠੀਕ ਆ।
ਸੰਧੂ ਸਾਹਿਬ ਅਰਜਨ ਕੁੰਗੜ ਦਾ, ਇਹਦੇ ਮਗਰ ਹੁਣ ਇੱਕ ਹਿਸਾਬ ਦਾ ਆਪਾਂ ਕਹਿ ਸਕਦੇ ਹਾਂ ਵੀ ਪੋਤਰਾ ਉਹਦਾ।
ਹੂੰ
ਹਾਂਜੀ, ਬੱਚਾ ਉਹਦਾ ਲੈ ਕੇ ਆਏ ਆਪਾਂ।
ਲਓ ਦੋਸਤੋ, ਇਹੋ ਜਿਹੀ ਮੱਝ ਤਕਰੀਬਨ ਚੰਗੇ ਮਿਲਕ ਰਿਕਾਰਡ ਵਾਲੀ ਮੱਝ ਤੋਂ ਕੱਟਾ ਆ ਜੇ ਕੱਟੀ ਆ ਜੇ ਕੋਈ ਮਾਇਨੇ ਨਹੀਂ ਰੱਖਦਾ, ਕੱਟੀ ਦੀ ਵੀ ਉਹ ਨਹੀਂ ਮਿਲ ਜੂ ਤੇ ਕੱਟੇ ਮਾਲੀ ਦੀ ਵੀ ਉਹ ਤੋਂ ਦੁੱਗਣੀ ਹੋ ਜਾਂਦੀ ਹੈ, ਠੀਕ ਆ।
ਇਹ ਸੰਧੂ ਸਾਹਿਬ ਵੇਚਣੀ ਨਹੀਂ ਮੱਝ, ਇਹ ਆਪਾਂ ਵਿਕਾਉਣ ਦਾ ਕਰਕੇ ਪਾਈ ਆ, ਵੀ ਆਪਣਾ ਸੇਲ ਨਹੀਂ, ਆਪਾਂ ਘਰ ਦੇ ਕਰਕੇ ਪਾਈ ਵੀ ਮੱਝ ਆਪਣੇ ਘਰ ਵੀ ਰਿਕਾਰਡ ਵਾਲੀਆਂ।
ਹਾਂਜੀ, ਇਹ ਵੇ ਅੱਛਾ ਸੇਲ ਨਹੀਂ ਗੀ।
ਇਹ ਮੱਝ ਨਾ ਤੁਹਾਨੂੰ ਮੈਂ ਦੱਸਦਾ, ਜਦੋਂ ਪਿਛਲੀ ਵਾਰ ਵਿਸਾਖੀ ਤੇ ਆਈ ਨਹੀਂ ਬਿਮਾਰੀ ਜੀ, ਉਦੋਂ ਮੱਝ ਬਹੁਤ ਜ਼ਿਆਦਾ ਡਾਊਨ ਹੋ ਗਈ, ਇਹਦੇ ਪੈਰ ਪੂਰ ਸਾਰੇ ਥੱਲੇ ਉੱਡ ਗਏ।
ਹਾਂਜੀ ਹਾਂਜੀ। ਹੂੰ ਅੱਛਾ ਜੀ,
ਤੇ ਇਹ ਬਾਅਦ 'ਚ ਫਿਰ ਮੱਝ ਫਿਰ ਦਵਾਈ ਦੂਈ ਲਾ ਕੇ ਮੱਝ ਅਜੇ ਪੂਰੀ ਮੱਝ ਤਾਈਓ ਕਰਕੇ ਲੱਸੀ ਨਹੀਂ ਤੇ ਮੱਝ ਬਹੁਤ ਰਾਜੀ। ਪਿਛਲੀ ਵੀਡੀਓ ਤੁਹਾਨੂੰ ਵਿਖਾਵਾਂ ਨਾ ਕਿਤੇ, ਇਹਦੇ ਪਿਛਾਲਣੀ ਨਹੀਂ।
ਠੀਕ ਹੈ ਜੀ, ਠੀਕ ਆ।
ਲੈ ਚੱਲ ਅੰਦਰ ਹੀ।
ਅੱਛਾ ਆ ਵੀਰ ਹਰਮਨ, ਮੰਨ ਲਾ ਵੀ ਕੋਈ ਅ, ਖਰੀਦਣੀ ਚਾਹੁੰਦਾ ਤੇ ਇਹ ਮੰਨ ਕੇ not for sale ਆ।
ਨਹੀਂ ਨਹੀਂ, ਇਹ ਸੰਧੂ ਸਾਹਿਬ ਵੇਚਣੀ ਨਹੀਂ ਮੱਝ ਆਪਾਂ।
ਠੀਕ ਹੈ ਜੀ।
ਹਾਂਜੀ, ਇਹ ਤਾਂ ਵਿਖਾਈ ਆ ਜੀ, ਆਪਣੇ ਕੋਲ ਰਿਕਾਰਡ ਵਾਲੀਆਂ ਵੀ ਘਰੇ ਹੈਗੀਆਂ ਮੱਝਾਂ।
ਲਓ ਦੋਸਤੋ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਮੱਝ ਵਿਕਾਊ ਨਹੀਂ ਗੀ, ਠੀਕ ਹੈ ਜੀ। ਉਹ ਤੁਸੀਂ ਖਾਸ ਮਤਲਬ ਕਿ ਖਰੀਦਣ ਵਾਸਤੇ ਫੋਨ ਨਾ ਲਾਇਓ, ਤੇ ਖਰੀਦਣ ਵਾਸਤੇ ਜਿਹੜੀਆਂ ਮੱਝਾਂ ਤੁਹਾਨੂੰ ਆਪਾਂ ਪਹਿਲਾਂ ਦਿਖਾਈਆਂ ਨੇ ਉਹ ਸਾਰੀਆਂ ਵਿਕਾਊ ਆ, ਚਾਰ ਦੀਆਂ ਚਾਰ ਹੀ ਜੇ, ਠੀਕ ਆ ਜੀ। ਕੋਈ ਅਠਾਰਾਂ, ਕੋਈ ਸਤਾਰਾਂ ਲੀਟਰ, ਕੋਈ ਚੌਦਾਂ ਕਿਲੋ ਤੇ ਜਿਹੜੀਆਂ ਇਸ ਵਕਤ ਚੱਲਣ ਰਹੀਆਂ ਨੇ। ਤੇ ਇਹ ਅੱਜ ਵੀਰ ਹਰਮਨ ਆਪਣੇ ਕੋਲ ਇਹੋ ਨਗ ਨੇ ਅੱਜ, ਤੇ ਹੋਰ ਗੱਲਬਾਤ ਕੋਈ?
ਹਾਂਜੀ ਹਾਂਜੀ ਸੰਧੂ ਸਾਹਿਬ ਇਹੋ ਹੀ ਹੈ ਜੀ ਗੱਲਬਾਤ। ਸੰਧੂ ਸਾਹਿਬ ਇੱਕ ਆਪਣੇ ਕੋਲ ਮਾਲੀ ਬਹੁਤ ਚੰਗਾ ਆ, ਪਰ ਅੱਜ ਵੀਡੀਓ 'ਚ ਨਹੀਂ ਵਿਖਾਉਣਾ ਆਪਾਂ।
ਹਾਂਜੀ ਹਾਂਜੀ
ਆਪਾਂ ਮਾਲੀ ਦੋ ਮਹੀਨਿਆਂ ਨੂੰ ਵਿਖਾਵਾਂਗੇ ਨਾ ਆਪਣੇ ਲਾਗੇ ਛਾਗੇ ਫਿਰੋਜ਼ਪੁਰ ਜ਼ਿਲ੍ਹਾ,
ਹਾਂਜੀ ਹਾਂਜੀ
ਨਾ ਅੰਮ੍ਰਿਤਸਰ, ਨਾ ਕਪੂਰਥਲਾ, ਨਾ ਤਰਨਤਾਰਨ, ਨਾ ਜਲੰਧਰ, ਜਿੰਨੇ ਮੰਨ ਲਓ ਲਾਗੇ ਲਾਗੇ ਪੰਜ ਸੱਤ ਜ਼ਿਲ੍ਹੇ ਆ, ਐਡਾ ਮਾਲੀ ਨਾ ਹੋਊਗਾ ਕਿਤੇ ਵੀ, ਐਡਾ ਮਾਲੀ ਨਾ ਹੋਊ ਕਿਤੇ ਵੀ।
ਆ ਹਾਂ ਹਾਂ, ਇਹ ਬਰਾਬਰ ਏਡਾ ਮਾਲੀ ਨਾਲ ਦੱਸੂਗਾ ਹੈ। ਕਿਹੜੇ ਸਾਨ ਸੁੰਦਾ ਬੱਚਾ ਐ ਮਨਾਤੀ ਦਾ।
ਐਮ ਉਨੱਤੀ ਦਾ ਜੀ। ਹਾਂਜੀ, ਤੇ ਮਾਲੀ ਨਾ ਵਿਖਾ ਦਿੰਦੇ ਸੰਧੂ ਸਾਹਿਬ, ਮਾਲੀ ਨਾ ਵਾਹਵਾ ਲਿੱਸਾ ਵਾ।
ਠੀਕ ਹੈ,
ਉਹ ਆਪਣੇ ਕੋਲ ਨਾ ਕਿ ਸੱਜਣ ਮਿੱਤਰ ਨੇ ਹੁਣ ਘਲਾਇਆ, ਪਰਸੋਂ ਹੀ ਆਇਆ ਜੇ, ਤੁਹਾਨੂੰ ਮੈਂ ਦਰਸ਼ਨ ਕਰਾਉਣਾ ਉਂਝ।
ਠੀਕ ਹੈ, ਠੀਕ ਹੈ, ਬਿਲਕੁਲ
ਤੇ ਮਾਲੀ ਜਦੋਂ ਆਪਾਂ ਪਾਇਆ ਵੀਡੀਓ ਤਿਆਰ ਕਰਕੇ, ਮੇਰੇ ਜਿਹੜਾ ਲਾ ਲਓ ਵੀ ਮੈਂ ਪਰਲੇ ਪਾਸੇ ਦੇ ਦਾਂਗੇ ਖਲੋਤਾ ਵਾ।
ਬਿਲਕੁਲ। ਨਹੀਂ, ਬਹੁਤ ਹੁਣ ਛੇ ਫੁੱਟ ਤਿੰਨ ਚਾਰ ਇੰਚ ਦਾ ਕੱਦ ਤੁਹਾਡਾ ਹੀ ਆ।
ਹਾਂਜੀ, ਆਹ ਤੇ ਮਾਲੀ ਬਹੁਤ ਤਗੜਾ, ਆਪੇ ਤੁਹਾਨੂੰ ਵਿਖਾਉਣਾ ਤੇ ਦੱਸੋਗੇ ਆਪੇ।
ਹਾਂ, ਲਓ ਦੋਸਤੋ, ਮਾਲੀ ਜਿਹੜਾ ਚਲੋ ਮੈਂ ਤਾਂ ਅੱਜ ਵੇਖੂੰਗਾ, ਠੀਕ ਆ ਜੀ। ਬਾਕੀ ਆਪਾਂ ਤੁਹਾਨੂੰ ਬਿਲਕੁਲ ਸਾਹਮਣੇ ਤੁਹਾਡੇ ਪੇਸ਼ ਕਰਾਂਗੇ, ਰੂਬਰੂ ਕਰਵਾਵਾਂਗੇ ਮਾਲੀ, ਕਿਉਂਕਿ ਕੱਲ ਪਰਸੋਂ ਤੋਂ ਆਇਆ, ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਲਿੱਸਾ ਫਿੱਕਾ ਹੋ ਸਕਦਾ, ਤੇ ਉਸ ਤੋਂ ਬਾਅਦ ਵੀਰਾਂ ਦਾ ਵੀ ਥੋੜਾ ਜਿਹਾ ਆਪਾਂ ਪੂਰੀ ਤਿਆਰੀ ਕਰ ਲਈਏ, ਰਾਜੀ ਕਰ ਲਈਏ ਮਾਲੀ ਨੂੰ, ਤੇ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਮਾਲੀ, ਫਿਰ ਗੱਲਾਂ ਹੀ ਗਾਂ ਦੀਆਂ ਹੋ ਜਾਣਗੀਆਂ, ਠੀਕ ਹੈ ਜੀ। ਚੰਗਾ ਪਲਿਆ ਪਲੀਤਾ ਮਾਲੀ ਹੈ, ਫੁੱਲ ਹਾਈਟ ਕੱਦ ਵਾਲਾ, ਤੇ ਉਹ ਵੀ ਵੀਰ ਹੋਣਾ ਦੇ ਕੋਲ ਆ, ਮੋਹਰਾ ਬਰੀਡ ਦਾ, ਠੀਕ ਹੈ ਜੀ। ਐਮ ਉਨੱਤੀ ਦਾ ਉਹ ਜਿਹੜਾ ਬੱਚਾ। ਤੇ ਨੰਬਰ ਹਰਮਨ ਵੀਰੇ ਇੱਕ ਆਪਣੇ ਕਰ ਦਈਏ ਸਾਂਝੇ।
ਅਠਾਨਵੇਂ ਪੰਜ ਤਰਵੰਜਾ ਜੀ ਬਾਰਾਂ ਜ਼ੀਰੋ ਜ਼ੀਰੋ ਨੌ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਹ ਮੱਝਾਂ ਝੋਟੀਆਂ ਸੀ ਵੀਰ ਹਰਮਨ ਦੇ ਫਾਰਮ ਤੇ, ਚਾਰ ਦਿਖਾਉਣੀਆਂ ਸੀ ਤੁਹਾਨੂੰ, ਠੀਕ ਆ ਜੀ। ਪੰਜਵੀਂ ਇੱਕ ਸ਼ੋਅ ਐਜ਼ ਇੱਕ ਸ਼ੋਅ ਕੁਆਲਿਟੀ ਵਜੋਂ ਦਿਖਾਈ ਆਪਾਂ। ਤੇ ਫਿਲਹਾਲ ਇੱਥੇ ਆਣ ਕੇ ਆਪਦੀ ਨਰਕ ਪਰਖਾ ਤਸੱਲੀ ਕਰ ਲਿਓ, ਠੀਕ ਹੈ ਜੀ। ਵੀਡੀਓ ਕਾਲ ਤੇ ਚਵਾਈ ਕਰਾਉਣੀ ਆ, ਇੱਥੇ ਆਣ ਕੇ ਜੋ ਕਿ ਤਸੱਲੀ ਕਰਨੀ ਆ। ਜਿੱਦਾਂ ਵੀ ਕਿਸੇ ਭਰਾ ਦੀ ਸੈਟੀਸਫਾਈ ਹੈ, ਜਿੱਦਾਂ ਵੀ ਤੁਸੀਂ ਸੰਤੁਸ਼ਟ ਆ, ਉਹ ਤਾਂ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।